ਦਰਸ਼ਕੋ, ਸਾਡੇ ਨਾਲ ਇਸ ਵਕਤ ਐਡਵੋਕੇਟ ਅਮਨਇੰਦਰ ਸਿੰਘ ਅ, ਢਿੱਲੋਂ ਜੋ ਕਿ ਸੋ ਦਰਸ਼ਕੋ, ਇਸ ਵਕਤ ਸਾਡੇ ਨਾਲ ਐਡਵੋਕੇਟ ਅਮਨਇੰਦਰਸਿੰਘਸੋਢੀ ਅ, ਮੌਜੂਦ ਨੇ ਪਿੰਡ ਬੁੱਟਰ ਕਲਾਂ ਤੋਂ। ਅ, ਗੱਲਬਾਤ ਕਰਦੇ ਆ। ਸੋਢੀ ਸਾਹਿਬ, ਅੱਜ ਅ, ਜਿਹੜਾ ਪਿੰਡ ਬੁੱਟਰ ਕਲਾਂ ਦੇ ਵਿੱਚ ਵਿਆਹ ਵਰਗਾ ਮਾਹੌਲ ਅ, ਦੇਖਣ ਨੂੰ ਮਿਲਿਆ, ਅ, ਤੁਸੀਂ ਵੀ ਅ, ਉਸ ਸਮਾਗਮ ਦੇ ਵਿੱਚ ਪਹੁੰਚੇ ਤੇ ਤੁਹਾਡੇ ਪਿੰਡ ਦੀ ਬੱਚੀ ਮਨਵੀਰ ਕੌਰ, ਜਿਹੜੀ ਕਿ ਬੇਸਬਾਲ ਦੇ ਵਿੱਚ ਅ, ਅੰਤਰਰਾਸ਼ਟਰੀ ਪੱਧਰ ਤੇ ਅ, ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਹੈ, ਉਸਨੇ ਸਿਲਵਰ ਮੈਡਲ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ ਬੇਸਬਾਲ ਵਰਗੀ ਗੇਮ 'ਚ, ਤੇ ਤੁਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਪਹਿਲਾਂ ਮੈਂ ਦੋ ਸ਼ਬਦ ਜਾਣਨਾ ਚਾਹੂੰਗਾ ਕਿ ਕੀ ਮਹਿਸੂਸ ਕਰ ਰਹੇ ਹੋ ਕਿ ਪਿੰਡ ਬੁੱਟਰ ਕਲਾਂ ਦੀ ਧੀ ਨੇ ਅੱਜ ਇਹ ਮੁਕਾਮ ਹਾਸਲ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਆ, ਸਾਨੂੰ ਇੱਕ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਸਾਡੇ ਪਿੰਡ ਦੀ ਕੁੜੀ ਮਨਵੀਰ ਕੌਰ ਜਿਹੜੀ ਹੈਗੀ ਆ, ਉਹਨੇ ਪਿੰਡ ਦਾ ਨਾਮ ਦੇਸ਼ ਪੱਧਰ ਤੇ, ਦੇਸ਼ ਪ੍ਰਦੇਸ਼ ਪੱਧਰ ਤੇ ਨਾਮ ਰੌਸ਼ਨ ਕੀਤਾ। ਬੁੱਟਰ ਪਿੰਡ ਦਾ ਛੋਟਾ ਜਿਹਾ ਪਿੰਡ ਹੈਗਾ, ਜਿਹਦਾ ਨਾਮ ਇੰਨਾ ਰੌਸ਼ਨ ਕਰਤਾ ਹੈਗਾ। ਸਾਡੇ ਪਿੰਡ ਦੇ ਲੋਕ ਜਿਹੜੇ ਬਾਹਰ ਬੈਠੇ ਵਿਦੇਸ਼ਾਂ 'ਚ ਬੈਠੇ ਆ, ਉਹ ਫੁੱਲੇ ਨਹੀਂ ਸਮਾਉਂਦੇ ਪਏ। ਉਹਨਾਂ ਨੇ ਆਪਦੇ ਵੱਲੋਂ ਕੁੜੀ ਨੂੰ ਜਿੰਨੀ ਹੈਲਪ ਹੋ ਸਕਦੀ, ਉਹਨਾਂ ਨੇ ਬਾਹਰੋਂ ਕੁੜੀ ਵਾਸਤੇ ਗੋਲਡ ਮੈਡਲ ਬਣਵਾ ਕੇ ਭੇਜਿਆ। ਸਾਰੇ ਜਿਹੜੇ ਐਨ ਆਰ I ਭਰਾਵਾਂ ਹੈਗੇ ਆ, ਉਹਨਾਂ ਨੇ ਥੋੜੀ ਪੈਸੇ ਵੱਲੋਂ ਵੀ ਥੋੜੀ ਉਹ ਕੁੜੀ ਦੀ ਹੈਲਪ ਕੀਤੀ। ਜਿੰਨੀ ਕੀਤੀ ਉਹ ਬਹੁਤ ਘੱਟ ਜੋ ਵੱਧ ਹੀ ਹੁੰਦੀ ਹੈ ਜੀ, ਜਿੰਨੀ ਜਿੰਨੀ ਕੀਤੀ ਹੋਵੇ। ਨਾਲੇ ਸਾਰਾ ਪਿੰਡ ਇੰਨਾ ਖੁਸ਼ੀ ਸੀਗੀ, ਜਿਵੇਂ ਕਿ ਇੱਕ ਵਿਆਹ ਵਰਗਾ ਮਾਹੌਲ ਆ ਕਿ ਬਸ ਕੁੜੀ ਸਾਡੀ ਮੈਡਲ ਜਿੱਤ ਕੇ ਆਈ ਹੈ, ਸਭ ਦਾ ਨਾਮ ਰੋਸ਼ਨ ਕੀਤਾ ਹੈਗਾ।
ਸਭ ਤੋਂ ਵੱਡੀ ਗੱਲ ਸੋਢੀ ਸਾਹਿਬ, ਅਸੀਂ ਦੇਖਦੇ ਹਾਂ ਕਿ ਜਿਹੜੀਆਂ ਸਾਡੀਆਂ ਕਨਵੈਨਸ਼ਨਲ ਗੇਮਾਂ ਹੁੰਦੀਆਂ, ਖੋ ਖੋ, ਕਬੱਡੀ, ਅਸੀਂ ਅ, ਆਮ ਪਿੰਡਾਂ ਦੇ ਵਿੱਚ ਦੇਖਦੇ ਹਾਂ, ਬਹੁਤ ਹੋਣਹਾਰ ਟੈਲੈਂਟ ਹੈ, ਪਰ ਇੱਥੇ ਜਿਹੜੀ ਵਿਲੱਖਣ ਗੱਲ ਸਮਝ ਚ ਆਈ ਹੈ ਕਿ ਬੇਸਬਾਲ, ਜਿਹੜੀ ਕਿ ਅ, ਗੋਰਿਆਂ ਦਾ ਜਿਹੜਾ ਸਪੋਰਟ ਮੰਨੀ ਜਾਂਦੀ ਹੈ, ਨਾਰਥ ਅਮਰੀਕਾ ਦੇ ਵਿੱਚ ਅ, ਜਿਹੜੀ ਖੇਡੀ ਜਾਂਦੀ ਹੈ, ਉਸ ਗੇਮ ਦੇ ਵਿੱਚ ਜਿਹੜੀ ਅ, ਇਹ ਮੁਕਾਮ ਹਾਸਲ ਕਰਨਾ, ਕਿੰਨਾ ਕੁ ਫਰਕ ਦੇਖਦੇ ਹੋ?
ਫਰਕ ਹੈਗਾ ਜੀ। ਪਹਿਲਾਂ ਇਹ ਗੇਮ ਸਾਡੇ ਹੁੰਦੀਆਂ ਨਹੀਂ ਸੀਗੀਆਂ। ਜਿਵੇਂ ਜਿਵੇਂ ਖੋ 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 ਸਾਡੀ ਜਾਂ ਫਿਰ ਸਾਡੀ ਕਬੱਡੀ ਬਾਹਰ ਗਈ ਹੈ, ਸਾਰੇ ਦੇਸ਼ਾਂ ਦੇ ਗੇਮਾਂ ਖੇ- ਖੇਡਣ ਲੱਗ ਗਏ, ਸਾਰੇ ਦੇਸ਼ ਖੇਡਣ ਲੱਗ ਗਏ, ਉਵੇਂ ਹੀ ਅਸੀਂ ਵੀ ਉਹਨਾਂ ਦਾ ਜਿਹੜੀ ਸਾਫਟਬਾਲ ਗੇਮ ਹੈਗੀ ਹੈ, ਸਾਡੇ ਇੱਥੇ ਪਿੰਡ ਸ਼ੁਰੂ ਕੀਤੀ ਦੋ ਹਜ਼ਾਰ ਤੇਰਾਂ ਵਿੱਚ। ਇਹ ਸਾਡੇ ਜਿਹੜੇ ਪਤਵੰਤੇ ਸੱਜਣ ਸੀ, ਉਹਨਾਂ ਦੀ ਮਿਹਨਤ ਸਦਕਾ ਹੀ ਹੋਇਆ। ਬਿਨਾਂ ਉਹਨਾਂ ਦੇ ਸਪੋਰਟ ਤੋਂ ਕਦੀ ਵੀ ਕੁਝ ਨਹੀਂ ਹੋ ਸਕਿਆ ਸੀਗਾ। ਜਿੰਨੇ ਸਾਡੇ ਪੁਰਾਣੇ ਹੈਗੇ ਬੰਦੇ, ਉਹਨਾਂ ਦੀ ਮਿਹਨਤ ਨਾਲ ਹੀ ਇਹ ਗੇਮ ਸਾਡੇ ਪਿੰਡ 'ਚ ਇੰਟਰੋਡਿਊਸ ਹੋਈ ਆ ਤੇ ਸਭ ਉਹਨਾਂ ਨੇ ਹੀ, ਸਾਰੇ ਸਪੋਰਟਸ ਇਕਵਿਪਮੈਂਟਸ ਵੀ ਉਹਨਾਂ ਵੱਲੋਂ ਹੀ ਆਏ ਗਏ, ਬਾਹਰੋਂ ਲੈ ਕੇ ਆਏ ਬੰਦੇ, ਜਿਨ੍ਹਾਂ ਨੇ ਸਾਡੇ ਸਰਪੰਚ ਹੈਗੇ ਜਿਹੜੇ ਦਰਸ਼ਨ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਮਦਦ ਕੀਤੀ ਗਈ ਇਸ ਗੱਲ ਤੇ।
ਕਿਵੇਂ ਲੱਗਦਾ ਤੁਹਾਨੂੰ, ਅਹ, ਆਮ ਤੌਰ ਤੇ ਅਸੀਂ ਪਿੰਡਾਂ 'ਚ ਬੇਸਬਾਲ ਦਾ ਬਹੁਤੇ ਲੋਕ ਅ, ਜ਼ਿਆਦਾਤਰ ਮਤਲਬ ਅਮ, ਉਹਦੇ ਬਾਰੇ ਨਹੀਂ ਜਾਣਦੇ ਕਿ ਕੀ ਕੀ ਹੈ ਗੇਮ, ਤੇ ਇੱਕ ਅ, ਛੋਟੇ ਜਿਹੇ ਘਰ ਚੋਂ ਉੱਠ ਕੇ ਉਹ ਬੱਚੀ ਨੇ ਅ, ਅੰਤਰਰਾਸ਼ਟਰੀ ਪੱਧਰ ਤੇ ਨਾਂ ਅ, ਬਣਾਇਆ ਹੈ। ਤੇ ਜਿਵੇਂ ਮੈਂ ਸੁਣਨ ਦੇ ਵਿੱਚ ਮਿਲਿਆ ਕਿ ਉਹਨਾਂ ਦੀ ਕੋਚ ਤੇ ਸਕੂਲ ਸਟਾਫ ਨੇ ਬਹੁਤ ਮਿਹਨਤ ਕੀਤੀ ਹੈ। ਕੀ ਕਹਿਣਾ ਚਾਹੋਗੇ ਅ, ਅਜਿਹੇ ਟੀਚਰਾਂ ਬਾਰੇ?
ਇਹ ਇਹ ਜਿਹੇ ਟੀਚਰ ਇਹ ਇੱਕ ਗੁਰੂ ਹੈਗੇ ਆ। ਇਹਨਾਂ ਵੱਲੋਂ ਹੀ ਇੱਕ ਸਕੂਲ ਸੈੱਟ ਕੀਤਾ ਜਾਂਦਾ ਕਿ ਬੱਚਿਆਂ ਨੂੰ ਸਮਝਾਉਣਾ, ਬੱਚੇ ਦਾ ਮਾਈਂਡ ਸੈੱਟ ਕਰਨਾ, ਕਿਉਂਕਿ ਇਹ ਗੇਮ ਇੰਨੀ ਕਾਮਨ ਹੈ ਹੀ ਨਹੀਂਗੀ, ਸਾਡੇ ਪਿੰਡਾਂ 'ਚ ਕਾਮਨ ਹੀ ਨਹੀਂ ਹੈਗੀ ਇਹ ਗੇਮ ਜਿਹੜੀ ਸਾਫਟਬਾਲ ਹੈਗੀ ਆ। ਉਹ ਟੀਚਰਾਂ ਵੱਲੋਂ ਇੰਨੀ ਮਿਹਨਤ ਕੀਤੀ ਗਈ, ਬੱਚੇ ਨੂੰ ਮਾਈਂਡ ਸੈੱਟ ਕਰਨਾ ਬਹੁਤ ਜ਼ਰੂਰੀ ਹੁੰਦਾ ਇਸ ਗੇਮਾਂ 'ਚ। ਇਹੀ ਉਹਨਾਂ ਨੇ ਸਿੱਖਣਾ, ਇਹੀ ਉਹਨਾਂ ਨੇ ਸਿਖਾਉਣਾ ਹੈ। ਟੀਚਰਾਂ ਦਾ ਮੇਨ ਹੁੰਦਾ ਹੈ, ਉਹ ਸਭ ਬੱਚੇ ਤੇ ਹੁੰਦਾ ਕਿ ਕਿੰਨਾ ਉਹਨੇ ਹੋਰ ਨਿਖਰ ਕੇ ਆਉਣਾ ਉਸ ਗੇਮ ਵਿੱਚ। ਇਹੀ ਬਹੁਤ ਜ਼ਰੂਰੀ ਹੁੰਦੀ ਹੈ ਇਸ ਗੇਮ ਨਾਲੋਂ।
ਮਨਵੀਰ ਨੂੰ ਦੇਖ ਕੇ ਜਿਵੇਂ ਹੋਰ ਵੀ ਬੱਚੀਆਂ, ਮੈਂ ਅ, ਸੁਣਨ ਦੇ ਵਿੱਚ ਆਇਆ ਹੈ ਬੁੱਟਰ ਕਲਾਂ ਦੇ ਵਿੱਚ ਕਿ ਅ, ਇਹ ਬੇਸਬਾਲ ਟੀਮ ਦਾ ਹਿੱਸਾ ਨੇ, ਖੇਡਦੀਆਂ ਨੇ ਔਰ ਕਈ ਨੈਸ਼ਨਲ ਲੈਵਲ ਤੱਕ ਵੀ ਜਾ ਆਈਆਂ ਕੁੜੀਆਂ।
ਹਾਂਜੀ।
ਮਨਵੀਰ ਦਾ ਇਹ ਜਿਹੜੀ ਇੱਕ ਪ੍ਰਾਪਤੀ ਹੈ, ਦੂਜਿਆਂ ਬੱਚਿਆਂ ਲਈ ਅ, ਕਿੰਨੀ ਕੁ ਮਾਰਗਦਰਸ਼ਨ ਕਰ ਸਕਦੀ ਹੈ, ਤੁਸੀਂ ਮਹਿਸੂਸ ਕਰਦੇ ਹੋ?
ਇਹ ਬਹੁਤ ਦੂਰ ਤੱਕ ਜਾਣੀ ਹੈ ਜੀ। ਕੁੜੀ ਇੱਕ ਮਨਵੀਰ ਕੌਰ ਨੂੰ ਦੇਖ ਕੇ ਹੋਰ ਮਨਵੀਰ ਕੌਰ ਵੀ ਪੈਦਾ ਹੋਣਗੀਆਂ, ਬਹੁਤ ਵੱਡੀ ਗੱਲ ਹੈ।
ਹੂੰ
ਜਿਵੇਂ ਜਿਵੇਂ ਬੱਚਿਆਂ ਨੂੰ ਪਤਾ ਲੱਗਦਾ ਗੇਮ ਹੈਗੀ ਹੈ ਤੇ ਉੱਤੋਂ ਕੁੜੀ ਮੈਡਲ ਲੈ ਕੇ ਆਈ ਹੈ, ਛੋਟੇ ਛੋਟੇ ਬੱਚੇ ਹੋਰ ਪ੍ਰੇਰਿਤ ਹੁੰਦੇ ਆ। ਹੋਰ ਉਹਦੇ ਵਾਸਤੇ ਪ੍ਰੋਗਰੈਸ ਵਾਲੀ ਗੱਲ ਹੋਊਗੀ ਕਿ ਜੇ ਉਹ ਸਾਰੇ ਬੱਚਿਆਂ ਨੂੰ ਹੋਰ ਥੋੜ੍ਹਾ ਜਿਹਾ ਉਹਨਾਂ ਦੀ ਕਾਉਂਸਲਿੰਗ ਕਰੇ, ਕਿਉਂਕਿ ਮੈਡਲਿਸਟ ਹੀ ਕਾਉਂਸਲਿੰਗ ਕਰਨਗੇ ਥੋੜ੍ਹੀ, ਤੇ ਜਿਹੜੇ ਟੀਚਰ ਕਾਉਂਸਲਿੰਗ ਕਰਨਗੇ ਉਹ ਹੋਰ ਅੱਗੇ ਜਾਣਗੇ, ਬੱਚੇ ਹੋਰ ਨਿਕਲ ਕੇ ਆਉਣਗੇ, ਨਵੇਂ ਬੱਚੇ ਇਸ ਗੇਮ ਨਾਲ ਜੁੜਨਗੇ ਤੇ ਜਿਹੜੇ ਬੱਚੇ ਗਲਤ ਰਾਹਾਂ ਤੇ ਪਏ ਹੋਏ ਆ ਉਹ ਸਿੱਧੇ ਰਾਹਾਂ ਤੇ ਪੈਣਗੇ ਇਹਨਾਂ ਦੀ ਮਿਹਨਤ ਸਦਕਾ ਹੀ।
ਅ, ਤੁਸੀਂ ਵੀ ਅੱਜ ਜਦੋਂ ਹੌਸਲਾ ਅਫਜ਼ਾਈ ਕਰਨ ਪਹੁੰਚੇ, ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਉਹ ਬੱਚੀ ਨੂੰ ਇਨਾਮ ਵਜੋਂ ਦਿੱਤੀ ਗਈ ਹੈ। ਮੈਂ ਥੋੜ੍ਹਾ ਜਿਹਾ ਜਾਣਨਾ ਚਾਹੂੰਗਾ, ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿ ਉਹ ਕਿਹਨਾਂ ਵੱਲੋਂ ਦਿੱਤੀ ਗਈ ਹੈ ਤੇ ਅ, ਜਿਹੜਾ ਤਾਂ ਕਿ ਲੋਕ ਪਤਾ ਲੱਗ ਸਕੇ ਕਿ ਅਜਿਹੀਆਂ ਸ਼ਖਸੀਅਤਾਂ ਜਿਹੜੀਆਂ ਬੁੱਟਰ ਕਲਾਂ ਦੇ ਵਿੱਚ ਮੌਜੂਦ ਨੇ।
ਇਹ ਜੀ ਸਾਡੇ ਪਿੰਡ ਦੇ ਹੈਗੇ ਮਹਿੰਗੀ ਸਾਹਿਬ, ਸਤਨਾਮ ਮਹਿੰਗੀ ਹੈਗੇ ਜੀ, ਉਹਨਾਂ ਵੱਲੋਂ ਇਹ ਰਾਸ਼ੀ ਭੇਜੀ ਗਈ ਸੀਗੀ। ਹੋਰ ਜੀ ਆਪਣੇ ਇੱਕ ਤਾਂ ਹਾਕਮ ਸਿੰਘ ਹੈਗੇ ਜਿਹੜੇ ਯੂ ਐਸ ਏ ਤੋਂ ਹੈਗੇ, ਇੱਕ ਹੈਗੇ ਅਹ, ਪੱਪ ਹੈਗੇ ਜੀ, ਹਨਾ। ਤੇ ਉਹਨਾਂ ਵੱਲੋਂ ਇਹਨਾਂ ਸਭ ਜਿਹੜੇ ਵੱਡੇ ਸਾਡੇ ਤੋਂ ਹੈਗੇ ਆ, ਇਹਨਾਂ ਵੀਰਾਂ ਵੱਲੋਂ ਇਹ ਮੇ- ਅਹ ਪੂਰੀ ਉਹਨਾਂ ਨੂੰ ਖੁਸ਼ੀ ਸੀਗੀ ਕਿ ਕੁੜੀ ਸਾਡੀ ਜਿੱਤ ਕੇ ਆਈ ਹੈ ਤੇ ਪਿੰਡ ਦਾ ਨਾਂ ਰੋਸ਼ਨ ਕੀਤਾ। ਉਹਨਾਂ ਨੇ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਤੇ ਉਹ ਰਾਸ਼ੀ ਭੇਜੀ। ਤੇ ਹੋਰ ਵੀ ਉਹ ਵੈਸੇ ਵੀ ਨਾਰਮਲ ਲੈਵਲ ਤੇ ਵੀ ਬੱਚਿਆਂ ਵਾਸਤੇ ਭੇਜਦੇ ਹੀ ਰਹਿੰਦੇ ਆ, ਖੇਡਾਂ ਦਾ ਸਮਾਨ ਭੇਜਦੇ ਰਹਿੰਦੇ ਆ, ਥੋੜਾ ਬਹੁਤਾ ਉਹਨਾਂ ਦੀ ਜਿਹੜੀ ਰਿਫਰੈਸ਼ਮੈਂਟਸ ਹੁੰਦੀਆਂ ਹੈਗੀਆਂ, ਸਾਰਾ ਕੁਝ ਭੇਜਦੇ ਰਹਿੰਦੇ ਆ। ਉਹਨਾਂ ਵੱਲੋਂ ਜਿੰਨਾ ਜ਼ੋਰ ਲੱਗਦਾ ਉਹ ਲਾਉਂਦੇ ਹੀ ਜ਼ਰੂਰ ਆ।
ਸੋਢੀ ਸਾਹਿਬ, ਜਾਂਦੇ ਜਾਂਦੇ ਮੈਂ ਇੱਕ ਜਾਣਨਾ ਚਾਹੂੰਗਾ ਕਿ ਅ, ਕਿਉਂਕਿ ਕਹਿੰਦੇ ਹੁੰਦੇ ਆ, "A sound mind lives in a sound body." ਖੇਡਾਂ ਦਾ ਸਾਡਾ ਬਹੁਤ ਜ਼ਰੂਰੀ ਹੈ ਖੇਡਾਂ ਨੂੰ ਪ੍ਰਫੁੱਲਤ ਕਰਨਾ, ਜੇ ਨਸ਼ਿਆਂ ਤੋਂ ਬਚਣ ਲਈ ਵੀ। ਅ, ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ ਕਿ ਖੇਡਾਂ ਵੱਲ ਜਿਹੜੀ ਰੁਚੀ ਵਧੇ?
ਸਾਡੇ ਸਰਕਾਰ ਨੂੰ ਸਿਰਫ ਇਹੀ ਬੇਨਤੀ ਹੈ ਕਿ ਜਿਹੜੇ ਬੱਚੇ ਇਸ ਚੀਜ਼ ਵੱਲ ਜੁੜਦੇ, ਖੇਡਾਂ ਵੱਲ ਜੁੜਦੇ ਆ, ਉਹਨਾਂ ਨੂੰ ਹੋਰ ਹੋਰ ਪੁਸ਼ ਕਰਨ ਕਿ ਬੱਚੇ ਹੋਰ ਨਾਲ ਜੁੜਨ, ਕਿ ਜਿਹੜਾ ਉਹ ਟਾਈਮ ਖਰਾਬ ਕਰਦੇ, ਇੱਧਰ ਮਨ ਭਟਕਦੇ ਹੈਗੇ ਆ, ਉਹਨਾਂ ਤੋਂ ਬਚਣ, ਉਹ ਉਸ ਕੰਮ ਪੁੱਠੇ ਕੰਮ ਤੋਂ ਪਾਸੇ ਹੋਣ ਤੇ ਗੇਮ ਵੱਲ ਜੁੜਨ ਤੇ ਖੇਡਾਂ ਵੱਲ ਜੁੜਨ। ਉਹ ਜ਼ਿਆਦਾ ਵਧੀਆ ਉਹਨਾਂ ਲਈ, ਉਹ ਉਹਨਾਂ ਦੀ ਅੱਗੇ ਪੜ੍ਹਾਈ 'ਚ ਵੀ ਕੰਮ ਆਉਣੀ ਇਹ ਚੀਜ਼ਾਂ, ਤੇ ਜਿੰਨਾ ਉਹਨਾਂ ਦਾ ਦਿਮਾਗ ਚੁਸਤ ਰਹੇਗਾ, ਹਰ ਟਾਈਮ ਤੇ ਐਕਟਿਵ ਰਹਿਣਗੇ, ਓਨਾ ਹੀ ਉਹ ਪੜ੍ਹਾਈ 'ਚ ਵੀ ਐਕਸੈਲ ਕਰਨਗੇ ਤੇ ਆਪਦੀ ਖੇਡਾਂ 'ਚ ਵੀ ਐਕਸੈਲ ਕਰਨਗੇ।
ਮਨਵੀਰ ਦੇ ਮਾਪਿਆਂ ਲਈ ਦੋ ਸ਼ਬਦ ਕੀ?
ਮਨਵੀਰ ਦੇ ਮਾਪਿਆਂ ਲਈ, ਉਹਨਾਂ ਲਈ ਉਹ ਤਾਂ ਇੱਕ ਮਨਵੀਰ ਦੇ ਮਨਵੀਰ ਨੂੰ ਜਿਨ੍ਹਾਂ ਨੇ ਸਪੋਰਟ ਕੀਤੀ ਆ, ਉਹਨਾਂ ਦੇ ਮਾਪਿਆਂ ਨੇ ਕੀਤੀ ਆ। ਜਿਹੜੀ ਪੈਸੇ ਵੱਲੋਂ ਵੀ ਉਹਨਾਂ ਨੂੰ ਮੋਟੀਵੇਸ਼ਨ ਦੇਣ ਵਾਸਤੇ ਵੀ ਮਨਵੀਰ ਦੇ ਮਾਪੇ ਹੀ ਬਹੁਤ ਅੱਗੇ ਹੈਗੇ ਆ, ਉਹਨਾਂ ਦੇ ਟੀਚਰ ਤੇ ਉਹਨਾਂ ਦੇ ਮਾਪੇ ਤੇ ਬਾਕੀ ਪਿੰਡ ਸਦਕਾ ਜਿੰਨਾ ਵੀ ਕਰ ਸਕਦੇ ਸਾਰੇ ਕਰੋ ਤੇ ਬਹੁਤ ਜ਼ਰੂਰੀ ਹੈ। ਸਾਡੇ ਪਿੰਡ ਵਿੱਚ ਹੋਰ ਵੀ ਬੱਚੇ ਹੈਗੇ ਜਿਹੜੇ ਖੇਡਾਂ ਵਾਲੇ ਹੈਗੇ ਆ, ਤੇ ਉਹ ਜਿਵੇਂ ਜਿਵੇਂ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਹੈਲਪ ਕਰਦੇ ਤਾਂ ਬਹੁਤ ਅੱਗੇ ਜਾਣਗੇ। ਧੰਨਵਾਦ ਜੀ। ਮੈਂ ਮਨਵੀਰ ਦੇ ਮਦਰ ਫਾਦਰ ਨੂੰ ਔਰ ਉਹਨਾਂ ਦੇ ਕੋਚ ਸਾਹਿਬ ਨੂੰ, ਉਹਨਾਂ ਦੇ ਜਿਹੜੇ ਟੀਚਰ ਹੈਗੇ ਤੇ ਪਿੰਡ ਦੇ ਸਾਰੇ ਲੈਵਲ ਤੇ ਬੰਦਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਤੇ ਇਸੇ ਤਰ੍ਹਾਂ ਹੀ ਮਨਵੀਰ ਅੱਗੇ ਆਵੇ ਤੇ ਹੋਰ ਬੱਚੇ ਵੀ ਮਨਵੀਰ ਨੂੰ ਦੇਖ ਕੇ ਅੱਗੇ ਆਉਣ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਨ, ਪੰਜਾਬ ਦਾ ਨਾਮ ਰੋਸ਼ਨ ਕਰਨ, ਭਾਰਤ ਦਾ ਨਾਮ ਰੋਸ਼ਨ ਕਰਨ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਾਰੇ ਹੀ ਪਿੰਡ ਨੂੰ ਬਹੁਤ ਤੇ ਐਨ ਆਰ I ਵੀਰਾਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਵੀ ਜਿਹੜੀ ਸਾਡੇ ਵੀ ਇੰਨੀ ਬੱਚੀ ਨੇ ਹੌਸਲਾ ਵਧਾਈ ਸਾਨੂੰ ਦਿੱਤੀ ਪੂਰੀ, ਵੀ ਪਿੰਡ ਨੂੰ ਵੀ ਖੁਸ਼ੀ ਬਹੁਤ ਹੋਈ। ਵਿਆਹ ਜਿੰਨੀ ਜਿਵੇਂ ਹੁੰਦੀ, ਵਿਆਹ ਜਿੰਨੀ ਖੁਸ਼ੀ ਨਾਲੋਂ ਵੀ ਵੱਧ ਖੁਸ਼ੀ ਸੀ ਅੱਜ ਸਾਨੂੰ। ਤੇ ਐਨ ਆਰ I ਵੀਰ ਵੀ ਸਾਡੇ ਬਹੁਤ ਖੁਸ਼, ਸਾਨੂੰ ਸਵੇਰ ਦੇ ਫੋਨ ਆਈ ਜਾਂਦੇ ਕੱਲ੍ਹ ਦੇ ਵੀ ਬੱਚਿਆਂ ਨੂੰ ਤੁਸੀਂ ਪੂਰਾ ਸਨਮਾਨਿਤ ਕਰਿਓ, ਸਾਡੇ ਵੱਲੋਂ ਕਿਸੇ ਚੀਜ਼ ਦੀ ਪਰਵਾਹ ਨਾ ਕਰਿਓ। ਪਿੰਡ ਵੱਲੋਂ ਵੀ ਅਸੀਂ ਵੀ ਸਵੇਰ ਦੇ ਲੱਗੇ ਹੋਏ ਆ ਗੱਡੀਆਂ ਸਜਾਉਣ ਤੇ ਵੀ ਆਪਦੇ ਵੱਲੋਂ ਜ਼ੋਰ ਲਾਇਆ ਪੂਰਾ। ਜਿੱਦਾਂ ਕਿਸੇ ਨੇ ਠੰਡੇ, ਸਾਡੇ ਜੱਗੀ ਬਾਈ ਜੀ ਆੜ੍ਹਤੀ ਆ, ਉਹਨਾਂ ਨੇ ਸਾਨੂੰ ਸੇਵਾ ਦਿੱਤੀ ਠੰਡਿਆਂ ਦੀ, ਪਾਣੀ ਦੀ ਸੇਵਾ ਦਿੱਤੀ ਗੁਲਸ਼ਨ ਟੈਂਟ ਨੇ, ਵੀ ਇੱਦਾਂ ਦਾ ਅਲੱਗ-ਅਲੱਗ ਸਾਨੂੰ ਬਹੁਤ ਸੇਵਾ ਅੱਜ ਮਿਲੀਆਂ ਵੀ ਮੇਰੇ ਵੱਲੋਂ ਕਰੋ ਯਾਰ, ਮੇਰੇ ਵੱਲੋਂ ਕਰੋ। ਤੇ ਸਾਨੂੰ ਬੜਾ ਮਨ ਸਾਡਾ ਖੁਸ਼ ਹੋਇਆ ਵੀ ਅੱਜ ਸਾਡੇ ਬੱਚੀ ਪੂਰੇ ਵਰਲਡ ਦਾ ਸਾਡੇ ਦਾ ਨਾਂ ਪੂਰਾ ਰੋਸ਼ਨ ਕੀਤਾ ਇਹਨਾਂ ਨੇ, ਇੰਡੀਆ ਦੇ ਪੂਰਾ ਲੈਵਲ ਤੋਂ ਬਾਹਰ ਜਾਣੀ ਦੀ ਪਹਿਲਾਂ ਵੀ ਖੇਡ ਕੇ ਇੰਡੀਆ ਦੇ ਵਿੱਚ ਖੇਡੀ ਹੈ ਇਹ, ਤੇ ਉਦੋਂ ਵੀ ਇਹ ਗੋਲਡ ਮੈਡਲ ਜਿੱਤ ਕੇ ਲਿਆਈਆਂ ਕੁੜੀਆਂ। ਤੇ ਬਹੁਤ ਖੁਸ਼ੀ ਹੋਈ ਅੱਜ ਸਾਨੂੰ ਇਸ ਗੱਲ ਦੀ। ਪੂਰੇ ਪਿੰਡ ਨੂੰ, ਐਨ ਆਰ I ਵੀਰਾਂ ਨੂੰ, ਸਾਡੇ ਨੂੰ ਬਹੁਤ ਬਹੁਤ ਵਧਾਈਆਂ ਇਹ ਗੱਲ ਦੀ ਵੀ ਸਾਡੇ ਬੱਚੇ ਜਿੱਤ ਕੇ ਆਈ ਹੈ, ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਨੂੰ।
ਅਹ ਮਨਵੀਰ ਦੀ ਇਹ ਪ੍ਰਾਪਤੀ ਨੂੰ ਲੈ ਕੇ ਜੇ ਦੂਜੇ ਬੱਚਿਆਂ ਤੇ ਦੇਖਿਆ ਜਾਵੇ, ਅਹ ਕਹਿੰਦੇ ਹੁੰਦੇ ਆ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ ਹੈ, ਦੂਜੇ ਬੱਚਿਆਂ ਤੇ ਕਿੰਨਾ ਕੁ ਅਸਰ ਦੇ?
ਬਹੁਤ ਅਸਰ ਪਊਗਾ ਜੀ। ਅੱਜ ਬੱਚਿਆਂ ਨੂੰ ਇੰਨਾ ਚਾਅ ਚੜਿਆ ਪਿਆ ਸੀਗਾ ਵੀ ਮੈਂ ਵੀ ਮਨਵੀਰ ਬਣਾ, ਮੈਂ ਵੀ ਬਣਾ। ਬੱਚਿਆਂ ਨੂੰ ਆਏ ਵੀ ਮੈਂ ਵੱਧ ਕੇ ਇਹਦੇ ਨਾਲ ਖੇਡਾਂ ਹੁਣ ਚੱਲੀ ਦੀ। ਅੱਜ ਸਾਨੂੰ ਇੰਨੇ ਫੋਨ ਆਈ ਜਾਂਦੇ ਵੀ ਸਾਡੇ ਬੱਚਿਆਂ ਨੂੰ ਵੀ ਲਵਾਓ ਕੱਲ੍ਹ ਨੂੰ ਕੋਚ ਨੂੰ ਕਹਿ ਕੇ ਵੀ ਕੋਚਿੰਗ ਸਰ ਵੀ ਬਹੁਤ ਵਧੀਆ ਸਾਡੇ ਹੈਗੀ ਟੀਚਰ ਹੈ, ਪੂਰਾ ਸਟਾਫ ਹੀ ਬਹੁਤ ਵਧੀਆ, ਵੀ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਛੁੱਟੀ ਵਾਲੇ ਦਿਨ ਵੀ ਸਾਡੇ, ਮੈਨੂੰ ਪਤਾ ਮੈਂ ਜਾਂਦਾ ਰਿਹਾ ਗਰਾਊਂਡ ਦੇ ਵਿੱਚ, ਛੁੱਟੀ ਵਾਲੇ ਦਿਨ ਵੀ, ਐਤਵਾਰ ਨੂੰ ਵੀ ਉਹਨਾਂ ਨੇ ਆ ਕੇ ਬੱਚਿਆਂ ਨੂੰ ਖਿਡਾਉਣਾ। ਤੇ ਮੈਨੂੰ ਉਹਨਾਂ ਨੇ ਕਹਿਣਾ, ਵੀਰ ਜੀ, ਵੀ ਮੈਨੂੰ ਆਪਦੇ ਬੱਚਿਆਂ ਦੇ, ਉਹਨਾਂ ਦਾ ਬੇਟਾ ਬਿਮਾਰ ਵੀ ਰਹਿੰਦਾ ਸੀਗਾ, ਪਰ ਉਹਨਾਂ ਨੇ ਫੇਰ ਵੀ ਆਪਦੇ ਬਿਮਾਰੀ ਤੋਂ ਉੱਠ ਕੇ ਜਾਣੀ ਦੀ ਆ ਕੇ ਬੱਚਿਆਂ ਨੂੰ ਖਿਡਾਉਣਾ ਉਹਨਾਂ ਨੇ ਜ਼ਰੂਰੀ ਸਮਝਿਆ ਇਸ ਚੀਜ਼ ਨੂੰ। ਅਸੀਂ ਬਹੁਤ ਸਟਾਫ ਦਾ, ਮੈਂ ਆਪਦੇ ਵੱਲੋਂ, ਪੂਰੇ ਪਿੰਡ ਵੱਲੋਂ, ਐਨ ਆਰ I ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਟਾਫ ਦਾ ਵੀ ਜਿਨ੍ਹਾਂ ਨੇ ਇੰਨੀ ਸਾਡੇ ਅੱਜ ਬੱਚਿਆਂ ਨੂੰ ਤੇ ਇੱਕ ਸਾਡੇ ਪਿੰਡ ਦਾ ਪੂਰੇ ਦੇਸ਼ ਭਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਇਸ ਗੱਲ ਦੀਆਂ।
ਸਰਪੰਚ ਸਾਹਿਬ, ਜਿਵੇਂ ਬੇਸਬਾਲ ਗੇਮ ਹੈ ਜਿਹੜੀ, ਇਹਦੇ ਸੁਣਨ ਦੇ ਵਿੱਚ ਆਇਆ ਵੀ ਜਿਹੜੇ ਇਕਵਿਪਮੈਂਟ ਹੈ, ਸਲੱਗਰ ਵਗੈਰਾ ਹੈ ਤੇ ਉਹਦੀ ਬਾਲ ਹੈ, ਕਾਫੀ ਮਹਿੰਗੇ ਆ ਤੇ ਇੱਕ ਅਹ, ਜਿਹੜਾ ਸਕੂਲ ਸਟਾਫ ਵੱਲੋਂ ਮੈਨੇਜ ਕਰਨਾ ਬਹੁਤ ਮੁਸ਼ਕਿਲ ਸੀ। ਅਹ, ਉਹਨਾਂ ਨੇ ਦੱਸਿਆ ਕਿ ਤੁਸੀਂ ਉਹਦੇ 'ਚ ਕਾਫੀ ਮਦਦ ਕੀਤੀ ਹੈ।
ਹਾਂਜੀ।
ਅਹ, ਕੀ ਕੁਝ ਦੱਸਣਾ ਚਾਹੋਗੇ?
ਮੈਂ ਜੀ ਇਦਾਂ ਵੀ ਵੀ ਜਿੱਦਾਂ ਹੁਣ ਸਾਨੂੰ ਅਸੀਂ ਸਕੂਲ ਦੇ ਵਿੱਚ ਜਾਂਦੇ ਆ ਤਾਂ ਸਾਨੂੰ ਪ- ਕਹਿੰਦੀਆਂ ਭੈਣ ਜੀ ਵੀ ਇਹ ਗੇਮ ਬਹੁਤ ਮਹਿੰਗੀ ਆ। ਮੈਨੂੰ ਪਤਾ, ਮੈਂ ਦੋ ਹਜ਼ਾਰ ਤੇਰਾਂ ਤੋਂ ਇਸ ਚੀਜ਼ ਦੇ ਨਾਲ ਜੁੜਿਆ। ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਸਾਡੇ ਪਿੰਡ ਦੇ ਵਿੱਚ ਇਹ ਗੇਮ ਆਈ ਸੀਗੀ ਤੇ ਉਦੋਂ ਮੈਂ ਪਹਿਲੀ ਵਾਰ ਸਰਪੰਚ ਬਣਿਆ ਤੇ ਉਦੋਂ ਤੋਂ ਲੈ ਕੇ ਮੈਂ ਹੁਣ ਤੱਕ ਇਹਨਾਂ ਨੇ ਜਦੋਂ ਵੀ ਸਾਨੂੰ ਸਮਾਨ ਨੂੰ ਕਹੀਦਾ, ਜਿੱਦਾਂ ਹੁਣ ਮੈਨੂੰ ਇਹਨਾਂ ਨੇ ਕਿਹਾ ਸੀ ਸਾਡੇ ਕੋਲ ਵੀਰ ਜੀ ਬੇਸਬਾਲ ਸਾਨੂੰ ਬਾਹਰਲੇ ਚਾਹੀਦੇ ਆ, ਤੇ ਪਹਿਲਾਂ ਮੈਂ ਹਾਕਮ ਸਿੰਘ ਢਿੱਲੋਂ ਤੋਂ ਮੰਗਾ ਕੇ ਦਿੱਤੇ ਸੀ ਅਮਰੀਕਾ ਤੋਂ, ਹੁਣ ਫੇਰ ਮੈਂ ਅਮਰੀਕਾ ਤੋਂ ਆਪਣੇ ਰਿਸ਼ਤੇਦਾਰਾਂ ਕੋਲ ਮੰਗਵਾਏ ਬਾਹਰੋਂ ਆ ਕੇ। ਤੇ ਬਾਕੀ ਬਹੁਤ ਵਧੀਆ ਜਾਣੀ ਦੀ ਖੇਡਾਂ ਦੇ ਵਿੱਚ ਜਿੱਦਾਂ ਹੁਣ ਬਾਲ ਆ, ਬਾਲ ਬਹੁਤ ਮਹਿੰਗੀ ਆ ਜੀ, ਇੱਕ ਦਿਨ ਖੇਡੋ, ਦੋ ਦੂਜੇ ਦਿਨ ਟੁੱਟ ਜਾਂਦੀ ਆ। ਇਹ ਜਾਣੀ ਦੀ ਗੇਮ ਬਹੁਤ ਮਹਿੰਗੀ ਆ। ਇਹਦੇ ਕਰਕੇ ਸਾਡੇ ਪਿੰਡ ਦਾ ਤੇ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਆ ਜੀ ਤੇ ਸਾਨੂੰ ਕਦੇ ਵੀ ਕਿਸੇ ਨੇ ਨਾ ਨਹੀਂ ਕੀਤੀ। ਜਿੱਦਾਂ ਹੁਣ ਪਿੱਛੇ ਜੇ ਸਾਡੇ ਚਮਕੌਰ ਸਿੰਘ ਧਾਲੀਵਾਲ ਆਏ, ਉਹਨਾਂ ਦੇ ਬੇਟੇ ਨੇ ਮੈਂ ਕਿਹਾ ਵੀ ਐਂ ਕਰਕੇ ਵੀ ਸਮਾਨ ਲੈ ਕੇ ਆਉਣਾ, ਉਹਨਾਂ ਨੇ ਮੈਨੂੰ ਉਸ ਟਾਈਮ ਪੰਦਰਾਂ ਹਜ਼ਾਰ ਰੁਪਇਆ ਦਿੱਤਾ। ਫਿਰ ਸਾਡੇ ਹਾਕਮ ਆਪਣੇ ਲਛਮਣ ਸਿੰਘ ਢਿੱਲੋਂ, ਉਹਨਾਂ ਦਾ ਬੇਟਾ ਸਣੀ ਆਸਟ੍ਰੇਲੀਆ, ਉਹਨੇ ਸਾਨੂੰ ਗਿਆਰਾਂ ਹਜ਼ਾਰ ਦੀ ਮਦਦ ਦਿੱਤੀ। ਤੇ ਇਸ ਤਰ੍ਹਾਂ ਕਰਕੇ ਜਦੋਂ ਵੀ ਮੈਂ ਕਿਸੇ ਨੂੰ ਕਹਿਣਾ, ਮੈਨੂੰ ਕਿਸੇ ਨੇ ਜਵਾਬ ਨਹੀਂ ਦਿੱਤਾ ਅਜੇ ਤੱਕ। ਤੇ ਮੈਂ ਉਸੇ ਟਾਈਮ ਹੀ ਸਕੂਲ ਦੇ ਵਿੱਚ ਜਾ ਕੇ ਨਾਲ ਲੈ ਕੇ ਜਾਈਦਾ ਅਗਲੇ ਨੂੰ ਵੀ ਭਾਈ ਪੈਸੇ ਕੁੜੀਆਂ ਨੂੰ ਦਿਓ ਤੇ ਆਪਾਂ ਸਮਾਨ ਮੰਗਵਾ ਕੇ ਦੇਈਏ। ਤੇ
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਜਿੱਦਾਂ ਹੁਣ ਇਹ ਕੁੜੀ ਸਾਡੇ ਖੇਡ ਕੇ ਆਈ ਜੀ, ਇਹਨੂੰ ਪਹਿਲਾਂ ਸਰਕਾਰ ਵੱਲੋਂ ਪੰਜ ਲੱਖ ਦਾ ਚੈੱਕ ਮਿਲਿਆ ਸੀ, ਇਹਨੂੰ ਮਦਦ ਮਿਲੀ ਸੀ ਪੰਜ ਲੱਖ ਦੀ ਸਰਕਾਰ ਵੱਲੋਂ ਜੀ। ਵੀ ਸਰਕਾਰ ਵੀ ਬਹੁਤ ਵਧੀਆ ਜੀ, ਜਿੱਦਾਂ ਹੁਣ ਖੇਡਾਂ ਦੇ ਵਿੱਚ ਤੇ ਬਹੁਤ ਮਦਦ ਕਰ ਰਹੀ ਹੈ ਸਾਡੇ, ਜਿੱਦਾਂ ਹਲਕਾ ਨਿਹਾਲ ਸਿੰਘ ਐਮਐਲਏ ਸਾਡੇ ਬਲੀਸ ਆਪਣਾ ਬਿਲਾਸਪੁਰ ਮਨਜੀਤ ਸਾਹਿਬ, ਤੇ ਉਹਨਾਂ ਦੀ ਬਹੁਤ ਸਾਡੇ ਲਈ ਬਹੁਤ ਮਦਦ ਕਰ ਰਹੇ ਆ ਸਾਡੀ। ਉਹ ਜਦੋਂ ਵੀ ਦੇਖ ਲਈਏ, ਉਹਨਾਂ ਨੂੰ ਕਈ ਵੀ ਚੀਜ਼ ਦੀ ਕਹੀਦਾ ਵੀ ਸਾਡੇ ਆ ਗਰਾਊਂਡ ਜਾਂ ਆਹ ਚੀਜ਼ ਨੂੰ ਆ, ਤਾਂ ਸਾਡੇ ਪਹਿਲ ਆਧਾਰ ਤੇ ਉਹ ਮਦਦ ਕਰਦੇ ਆ। ਜਿੱਦਾਂ ਹੁਣ ਸਾਡੇ ਬੱਚਿਆਂ ਦਾ ਚੱਲਦਾ ਫੁੱਟਬਾਲ ਦਾ ਗਰਾਊਂਡ ਦੇ ਵਿੱਚ, ਤੇ ਸਾਡੇ ਬਾਈ ਗੁਰਚਰਨ ਜੀ ਆ ਮੇਰੇ ਨਾਲ ਬੈਠੇ, ਇਹਨਾਂ ਦਾ ਬਹੁਤ ਸਹਿਯੋਗ ਆ। ਤੇ ਸਾਡੇ ਗੋਪੀ ਕੋਚ ਆ, ਮ- ਸਾਡਾ ਦੋਸਤ ਆ ਮੁੰਡਾ, ਪਿਛਲੇ ਪੰਜ ਛੇ ਸਾਲ ਤੋਂ ਬੱਚਿਆਂ ਨੂੰ ਉਹ ਟ੍ਰੇਨਿੰਗ ਦੇ ਰਿਹਾ ਤੇ ਬਹੁਤ ਵਧੀਆ ਲੱਗਦਾ ਸਾਨੂੰ। ਜਿੱਦਾਂ ਹੁਣ ਹਰ ਵਕਤ ਤੁਸੀਂ ਸ਼ਾਮ ਨੂੰ ਦੇਖ ਲਓ, ਡੇਲੀ ਆਪਣੇ ਗਰੁੱਪ ਦੇ ਵਿੱਚੋਂ ਕੱਢ ਕੇ ਡੇਲੀ ਉਹਨਾਂ ਦੀਆਂ ਫੋਟੋ ਪਾਈਆਂ ਹੁੰਦੀਆਂ ਵੀ ਗਰਾਊਂਡ ਦੇ ਵਿੱਚ ਜਾ ਕੇ ਉਹਨਾਂ ਨੇ ਸ਼ਾਮ ਨੂੰ ਵੀ ਪਿੰਡ ਵਾਲੇ ਲੋਕਾਂ ਨੂੰ, ਸਾਡੇ ਐਨ ਆਰ I ਵੀਰਾਂ ਨੂੰ ਪਤਾ ਲੱਗੇ ਵੀ ਸਾਡੇ ਬੱਚੇ ਖੇਡ ਰਹੇ ਆ, ਵੀ ਉੱਥੇ ਕੋਈ ਨਸ਼ੇ ਵਾਲਾ ਪਾਸਾ ਨਹੀਂ ਹੈਗਾ ਉਹ।
ਆਮ ਤੌਰ ਤੇ ਇੱਕ ਧਾਰਨਾ ਬਣਦੀ ਜਾਂਦੀ ਹੈ ਕਿ ਪੰਜਾਬ ਦੇ ਆਮ ਜਿਹੜੇ ਖੇਡ ਮੈਦਾਨ ਹੈ ਉਹ ਖਾਲੀ ਹੁੰਦੇ ਜਾ ਰਹੇ ਆ, ਬੱਚੇ ਨਹੀਂ ਆ ਰਹੇ, ਪਰ ਬੁੱਟਰ ਕਲਾਂ ਦੇ ਵਿੱਚ
ਨਹੀਂ, ਤੁਹਾਡੀ ਗੱਲ ਵਿੱਚ ਹੈ ਵੀ ਸਾਡੇ ਪਿੰਡ ਦੇ ਵਿੱਚ ਮੈਂ ਤਾਂ ਨਹੀਂ ਕਹਿੰਦਾ ਵੀ ਸਾਡੇ ਗਰਾਊਂਡ ਖਾਲੀ ਹੋਣਗੇ, ਸਾਡੇ ਕੋਲ ਤਾਂ ਗਰਾਊਂਡ ਛੋਟੇ ਪੈ ਗਏ ਸੀਗੇ। ਪਿੱਛੇ ਜੇ ਮੈਂ ਲੜਕੀਆਂ ਵਾਸਤੇ ਗਰਾਊਂਡ ਬਣਾ ਕੇ ਦਿੱਤਾ ਕਿ ਤਕਰੀਬਨ ਡੇਢ ਮਹੀਨਾ ਮੈਂ ਛੱਪੜ ਉਹ ਭਰਦਾ ਰਿਹਾ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਤੇ ਉਹਨਾਂ ਲੜਕੀਆਂ ਨੂੰ ਇਸੇ ਗਰਾਊਂਡ ਦੇ ਵਿੱਚੋਂ ਇਹ ਪੈਦਾ ਹੋਈਆਂ ਤੇ ਇਸੇ ਗਰਾਊਂਡ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ।
ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ ਜੀ, ਅੱਜ ਅਹ, ਮਨਵੀਰ ਕੌਰ ਨਾਮ ਦੀ ਲੜਕੀ ਜਿਹੜੀ ਬੁੱਟਰ ਕਲਾਂ ਦੀ ਸੀ ਅਹ, ਪਿੰਡ ਪਹੁੰਚੀ ਹੈ ਅੰਤਰਰਾਸ਼ਟਰੀ ਪੱਧਰ ਤੇ ਅਹ, ਇੱਕ ਵੱਡੀ ਜਿੱਤ ਪ੍ਰਾਪਤ ਕਰਕੇ, ਉਹ ਵੀ ਬੇਸਬਾਲ ਵਰਗੀ ਸਪੋਰਟ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਸਾਡੀ ਬੇਟੀ ਜਿਹੜੀ ਅੱਜ ਪ੍ਰਾਪਤੀ ਕਰਕੇ ਆਈ ਹੈ, ਇੰਟਰਨੈਸ਼ਨਲ ਪੱਧਰ ਤੇ ਉਹਨੇ ਪਿੰਡ ਦਾ ਨਾਮ ਰੋਸ਼ਨ ਕੀਤਾ। ਇਹਦੇ ਵਾਸਤੇ ਬਹੁਤ ਵੱਡਾ ਯੋਗਦਾਨ ਸਾਡੇ ਸਰਪੰਚ ਸਰਦਾਰ ਦਰਸ਼ਨ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਯਤਨਾਂ ਸਦਕਾ, ਬੇਸ਼ੱਕ ਉਹ ਕਿਸੇ ਬਾਹਰਲੇ ਐਨ ਆਰ I ਵੀਰ ਨੂੰ ਪੁਕਾਰਿਆ ਹੋਵੇ, ਚਾਹੇ ਪਿੰਡ 'ਚ ਫੰਡ ਇਕੱਠਾ ਕਰਕੇ ਦਿੱਤਾ ਹੋਵੇ, ਚਾਹੇ ਗਰਾਊਂਡ ਤਿਆਰ ਕਰਕੇ ਦੇਣੇ ਹੋਣ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਰਿਹਾ। ਇਹਨਾਂ ਦੇ ਯਤਨ ਨਾ ਕਰਦੇ ਤਾਂ ਸ਼ਾਇਦ ਉਹ ਬੇਟੀ ਅੱਜ ਪ੍ਰਾਪਤੀ ਨਾ ਕਰਦੀ।
ਅਹ, ਜਿਹੜਾ ਇਸ ਬੇਸਬਾਲ ਨੂੰ ਪਿੰਡ ਬੁੱਟਰ ਕਲਾਂ ਦੇ ਵਿੱਚ ਲਿਆਉਣ ਤੇ ਬੱਚਿਆਂ ਨੂੰ ਸਪੋਰਟ ਕਰਨ ਦੇ ਵਿੱਚ ਅਹ, ਕਿਹਦਾ ਤੁਸੀਂ ਵੱਡਾ ਯੋਗਦਾਨ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਤੇ ਜੇ ਭਰਾ ਗਿਣਤੀ ਪੱਖੋਂ ਵੇਖਿਆ ਜਾਵੇ ਤਾਂ ਮੈਂ ਸਮਝਦਾ ਸਭ ਤੋਂ ਵੱਡਾ ਰੋਲ ਤਾਂ ਸਰਦਾਰ ਦਰਸ਼ਨ ਸਿੰਘ ਦਾ, ਤੇ ਉਸ ਤੋਂ ਬਾ- ਬਾਅਦ ਜਿਹੜਾ ਰੋਲ ਆ ਉਹਨਾਂ ਦੀ ਜਿਹੜੀ ਕੋਚ ਆ, ਜਿਹੜੀ ਉਹਨਾਂ ਦੀ ਤਿਆਰੀ ਬੱਚਿਆਂ ਦੀ ਕਰਾ ਰਹੀ ਆ ਮੈਡਮ ਹਰਜੀਤ ਕੌਰ, ਉਹਦਾ ਬਹੁਤ ਵੱਡਾ ਰੋਲ ਆ, ਜਿਹੜੀ ਆਪਣੇ ਘਰ ਦੇ ਰੁਝੇਵਿਆਂ ਨੂੰ ਛੱਡ ਕੇ ਵੀ ਉਹ ਬੱਚਿਆਂ ਦੀ ਤਿਆਰੀ ਵਾਸਤੇ ਬਹੁਤ ਜ਼ਿਆਦਾ ਟਾਈਮ ਦੇ ਰਹੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਪਿੰਡ ਦੇ ਬੱਚੇ ਤਰਾਸ਼ ਕੇ ਅੱਜ ਇਸ ਲਾਇਕ ਬਣਾਏ ਜੀ।
ਮਨਵੀਰ ਦੇ ਮਾਪਿਆਂ ਨੂੰ ਤੇ ਸਕੂਲ ਸਟਾਫ ਨੂੰ ਇਸ ਮੌਕੇ ਤੁਸੀਂ ਕੋਈ ਅਹ, ਵਧਾਈ ਦੇਣਾ ਚਾਹੋਗੇ?
ਮਨਵੀਰ ਦੇ ਫਾਦਰ ਸਾਹਿਬ, ਸਮੂਹ ਸਟਾਫ ਦਾ ਬਹੁਤ ਵੱਡਾ ਰੋਲ ਹੈ। ਇਹਨਾਂ ਨੂੰ ਤਾਂ ਸਾਰਾ ਪਿੰਡ ਹੀ ਵਧਾਈਆਂ ਦੇ ਰਿਹਾ। ਜੇ ਇਹ ਵੇਖਿਆ ਜਾਵੇ ਜਿਸ ਤਰ੍ਹਾਂ ਜਿਸ ਦਿਨ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਪੰਜਾਬ ਦੇ ਕੋਨੇ-ਕੋਨੇ ਚੋਂ ਜਦੋਂ ਪਤਾ ਲੱਗ ਗਿਆ ਕਿ ਮੋਗਾ ਜ਼ਿਲ੍ਹੇ ਦੀ ਬੱਚੀ ਹੈ, ਫੋਨ ਆਏ ਸਰਪੰਚ ਸਾਹਿਬ ਨੂੰ, ਲਗਾਤਾਰ ਫੋਨ ਆਈ ਜਾਂਦਾ, ਟੱਲੀਆਂ ਖੜਕ ਰਹੀਆਂ ਤੇ ਲਗਾਤਾਰ ਜਿਹੜੇ ਵੱਡੇ ਸਨਮਾਨਾਂ ਦੀ ਗੱਲ ਵੀ ਕੀਤੀ ਆ। ਅੱਜ ਤੁਸੀਂ ਦੇਖਿਆ ਹੋਣਾ ਕਿ ਵੱਡੇ ਸਨਮਾਨ ਤੇ ਕੀਤੇ ਗਏ ਗਰਾਊਂਡ ਦੇ ਵਿੱਚ ਰਕ- ਅਹ ਨਗਦ ਰਾਸ਼ੀ ਨਾਲ ਵੀ ਕੀਤੇ ਗਏ ਆ ਤੇ ਬਕਾਇਦਾ ਜਿਹੜਾ ਉਹਨਾਂ ਨੂੰ ਲੋਕਾਂ ਦੇ ਵਿੱਚ, ਆਮ ਜਨਤਾ ਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਬਹੁਤ ਮਾਣ ਸਨਮਾਨ ਦੇ ਨਾਲ ਲੈ ਕੇ ਆਏ ਆ ਤੇ ਬੱਚਿਆਂ ਦਾ ਵੀ ਇਹਦੇ ਨਾਲ ਹੌਸਲਾ ਵਧੂਗਾ ਦੇਖ ਕੇ, ਛੋਟੇ ਬੱਚਿਆਂ ਦਾ।
ਜੀ, ਧੰਨਵਾਦ।
ਤੁਹਾਨੂੰ ਸ਼ੁਕਰੀਆ।
ਦਰਸ਼ਕੋ, ਸਾਡੇ ਨਾਲ ਇਸ ਵਕਤ ਪਿੰਡ ਬੁੱਟਰ ਕਲਾਂ ਦੇ ਫਿਟਨੈਸ ਕੋਚ ਨੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੋਚ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣੀ ਚਾਹੁੰਦਾ ਕਿ ਪਿੰਡ ਬੁੱਟਰ ਕਲਾਂ ਦੀ ਧੀ ਅੱਜ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਇੱਕ ਮੁਕਾਮ ਹਾਸਲ ਕਰਕੇ ਪਿੰਡ ਪਹੁੰਚੀ ਹੈ। ਅਹ ਜਿਹੜਾ ਪਿੰਡ ਵਾਸੀਆਂ ਤੋਂ ਪਤਾ ਲੱਗਿਆ ਕਿ ਤੁਸੀਂ ਵੀ ਜਿਹੜਾ ਬੱਚਿਆਂ ਨੂੰ ਫੁੱਟਬਾਲ ਤੇ ਅਹ, ਹੋਰ ਦੂਜੇ ਸਪੋਰਟਸ ਦੇ ਵਿੱਚ ਟ੍ਰੇਨਿੰਗ ਦੇ ਰਹੇ ਹੋ, ਕੋਚ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸ- ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਹਾਂਜੀ ਅ, ਕਾਫੀ ਸਮੇਂ ਤੋਂ ਪੰਜ ਤੋਂ ਛੇ ਸਾਲ ਹੋ ਗਏ ਲਗਾਤਾਰ ਆਪਣੇ ਫਿਟਨੈਸ ਕੈਂਪ ਚੱਲ ਰਿਹਾ, ਜਿਹਦੇ ਵਿੱਚ ਆਪਾਂ ਫੁੱਟਬਾਲ, ਕਬੱਡੀ, ਹੋਰ ਵੀ ਆਪਣੇ ਜਿਹੜੇ ਸੀਨੀਅਰ ਆ ਜਾਂਦੇ ਫਿਟਨੈਸ ਲਈ ਆ ਜਾਂਦੇ ਆ, ਉਹਨਾਂ ਸਾਰਿਆਂ ਸਾਰਿਆਂ ਲਈ ਆਪਾਂ ਉੱਥੇ ਅਵੇਲੇਬਲ ਹੁੰਦੇ ਆ ਸ਼ਾਮ ਨੂੰ। ਤੇ ਹੋਰ ਵੀ ਆਪਾਂ ਅਪੀਲ ਵੀ ਕਰਦੇ ਹਾਂ ਵੀ ਹੋਰ ਜ਼ਿਆਦਾ ਤੋਂ ਜ਼ਿਆਦਾ ਪਲੇਅਰ ਸਾਡੇ ਕੋਲੇ ਆਉਣ, ਮ- ਬੱਚੇ ਆਉਣ, ਜਾਂ ਤਾਂ ਜੋ ਜਿਹੜੀ ਆਪਣੀ ਆ ਨਸ਼ੇ ਦੀ ਦਲਦਲ ਵਿੱਚੋਂ ਚੱਲ ਰਹੀ ਆ, ਇਹਨੂੰ ਆਪਾਂ ਦੂਰ ਕਰ ਸਕੀਏ ਤੇ ਗਰਾਊਂਡਾਂ ਨਾਲ ਜੋੜ ਸਕੀਏ ਬੱਚਿਆਂ ਨੂੰ।
ਕਿਵੇਂ ਲੱਗਦਾ ਹੈ ਕਿ, ਅਹ, ਮਨਵੀਰ ਦੀ ਇਸ ਪ੍ਰਾਪਤੀ ਤੋਂ ਬਾਅਦ ਜਿਹੜੇ ਹੋਰ ਬੱਚੇ ਨੇ ਜਿਹੜੇ ਸਪੋਰਟਸ 'ਚ ਰੁਚੀ ਰੱਖਦੇ ਆ, ਅਹ, ਉਹਨਾਂ ਤੇ ਇਸ ਚੀਜ਼ ਦਾ ਕਿੰਨਾ ਕੁ ਅਸਰ ਪਊਗਾ?
ਬਿਲਕੁਲ ਜੀ, ਪੂਰਾ ਹੀ ਅਸਰ ਪਊਗਾ, ਕਿਉਂਕਿ ਕੋਈ ਵੀ ਬੱਚਾ ਕਿਸੇ ਵੀ ਇਵੈਂਟ 'ਚ ਜਾਂਦਾ, ਕੋਈ ਵੱਡਾ ਮੁਕਾਮ ਅ, ਤੇ ਪਹੁੰਚਦਾ ਵਾ, ਉਹਨੂੰ ਦੇਖ ਕੇ ਤਾਂ ਛੋਟੇ ਬੱਚੇ ਬਿਲਕੁਲ ਮੋਟੀਵੇਟ ਹੁੰਦੇ ਆ, ਉਹਦੇ ਉਹਦੇ ਵਰਗਾ ਬਣਨਾ ਚਾਹੁੰਦੇ ਆ। ਹੋਰ ਵੀ ਪਲੇਅਰ ਉਹਨੂੰ ਦੇਖ ਕੇ ਮਨਵੀਰ ਬਣਨਾ ਚਾਹੁਣਗੇ ਵੀ ਅਸੀਂ ਵੀ ਵੱਡੇ ਲੈਵਲ ਤੇ ਜਾਏ, ਸਾਡਾ ਵੀ ਇੱਦਾਂ ਦਾ ਸਨਮਾਨ ਹੋਵੇ, ਅਸੀਂ ਵੀ ਆਪਦੇ ਪਿੰਡ ਦਾ, ਆਪਦੇ ਦੇਸ਼ ਦਾ, ਮੋਗੇ ਜ਼ਿਲ੍ਹੇ ਦਾ, ਆਪਣੇ ਮਾਪਿਆਂ ਦਾ, ਹੋਰ ਆਪਣੇ ਪਤਵੰਤੇ ਸੱਜਣਾਂ ਦਾ, ਐਨ ਆਰ ਆਈ ਵੀਰਾਂ ਦਾ, ਆਪਣੇ ਪਿੰਡ ਦਾ, ਸਾਰਿਆਂ ਦਾ ਨਾਂ ਰੋਸ਼ਨ ਕਰੀਏ।
ਬਹੁਤ।